ਸਕੂਲ ਟਾਈਮ ਤੋਂ ਮੈਂ ਲੱਗਿਆ ਹੋਇਆ ਔਰ ਫਿਰ ਕਾਲਜ ਆ ਗਿਆ, ਰਜਿੰਦਰਾ ਕਾਲਜ।
ਹਾਂਜੀ ਹਾਂਜੀ।
ਉੱਥੋਂ ਫਿਰ ਮੈਂ ਕਾਲਜ ਦੇ ਨਾਲ ਨਾਲ ਪੜ੍ਹਾਈ ਸ਼ੁਰੂ ਹੋਈ, ਪੜ੍ਹਾਈ ਦੇ ਨਾਲ ਨਾਲ ਇੱਧਰ ਥੀਏਟਰ ਵਾਲਾ ਜਿਹੜਾ ਟਾਈਮ ਸ਼ੁਰੂ ਹੋਇਆ, ਸਿੰਗਿੰਗ ਦਾ ਆ।
ਹੂੰ। ਅੱਛਾ।
2005 ਤੋਂ ਮੈਂ ਪਹਿਲੀ ਮੇਰੀ ਐਲਬਮ ਆਈ ਸੀ ਜੱਟ ਦੀ ਟੌਰ।
ਹੂੰ।
ਉਸ ਤੋਂ ਪਹਿਲਾਂ ਦਾ ਜਿਹੜਾ ਪੀਰੀਅਡ ਸੀਗਾ ਉਹ ਅਸੀਂ ਉਦੋਂ ਸਟਰਗਲ ਕਰ ਰਹੇ ਸੀ, ਹੋਸਟਲ ਰਹਿੰਦੇ ਸੀ, ਹੈ ਨਾ।
ਅੱਛਾ। ਹੂੰ।
ਸੋ ਉਦੋਂ ਨਾਲ ਨਾਲ ਪ੍ਰੋਗਰਾਮ ਵੀ ਕਰਦੇ ਸੀ, ਸਾਰਾ ਕੁਛ, ਪਰ ਉਦੋਂ ਸਬੱਬ ਬਣ ਗਿਆ ਸੀਗਾ ਜਾਣੀ ਕਿ 98 ਦੇ ਵਿੱਚ। ਸੋ ਹਾਂਜੀ, 98 'ਚ ਪਲੱਸ 2 'ਚ ਆਇਆ ਸੀਗਾ ਉਦੋਂ।
98 ਚ? ਹਾਂ।
ਸੋ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਹੁਣ ਵੀ ਛੋਟਾ ਹੀ ਆ ਯਾਰ, ਉਮਰ ਦਾ ਤਾਂ ਨਹੀਂ ਪਤਾ ਲੱਗ ਜੂ।
ਮੈਂ ਨਾ ਕਹਿਣ ਲੱਗੀ ਸੀ, ਨਹੀਂ ਨਹੀਂ, ਮੈਂ ਕਹਿਣ ਲੱਗੀ ਸੀ, ਮੈਂ ਕਿਹਾ ਉਹ ਗੁੱਸਾ ਹੀ ਨਾ ਕਰ ਜਾਣ, ਪਰ ਅਸੀਂ ਸੱਚੀ ਬਹੁਤ ਛੋਟੇ ਹੁੰਦੇ ਤੋਂ ਤੁਹਾਨੂੰ ਸੁਣਦੇ ਆ ਰਹੇ ਹਾਂ।
ਫਿਰ ਕੀ ਹੋ ਗਿਆ?
ਮੈਂ ਵੀ ਨਿੱਕਾ ਹੀ ਹੁੰਦਾ ਸੀ ਉਦੋਂ। ਸਾਨੂੰ ਸਾਰੇ ਕਹਿੰਦੇ ਨੇ ਯਾਰ, ਮੈਂ ਕਿਹਾ ਵੀ ਸਾਡੇ ਨਾਲ ਨਾ ਜਿੱਦਾਂ ਜਸਵਿੰਦਰ ਬਰਾੜ ਭੈਣ ਜੀ ਗਏ ਆਸਟ੍ਰੇਲੀਆ, ਅਸੀਂ ਟੂਰ ਲਾਉਣ ਗਏ ਪਹਿਲੀ ਵਾਰੀ, ਅਤੇ ਉੱਥੇ ਹੁਣ ਨਿਆਣੇ ਸਾਰੇ ਆਪਣੇ ਤੋਂ ਗਏ ਨੇ।
ਹਾਂਜੀ ਹਾਂਜੀ।
ਉਹ ਜਦੋਂ ਅਸੀਂ ਉਹਨਾਂ ਨਾਲ ਗਏ ਤਾਂ ਬਰਾੜ ਭੈਣ ਜੀ ਨੂੰ ਤਾਂ ਅਸੀਂ ਵੀ ਪਹਿਲਾਂ ਦੇ ਸੁਣਦੇ ਰਹੇ ਹਾਂ ਨਾ।
ਹਾਂਜੀ।
ਸੋ ਬਰਾੜ ਭੈਣ ਜੀ ਦਾ ਅਸੀਂ ਸਾਨੂੰ ਛੋਟੇ ਛੋਟੇ ਸੁਣਦੇ ਰਹੇ ਹਾਂ। ਬਰਾੜ ਭਾਈ ਦਾ ਇੱਕੋ ਹੀ ਹੁੰਦਾ ਸੀ, ਨਹੀਂ ਮੈਂ ਵੀ ਛੋਟੀ ਏਜ 'ਚ ਸ਼ੁਰੂ ਕਰਦਾ। ਉਸ ਤੋਂ ਮੈਂ ਪੜ੍ਹਿਆ ਹੋਇਆ ਵੀ ਮੈਂ ਵੀ ਛੋਟਾ ਹੀ ਸੀ ਉਦੋਂ, ਹੈ ਨਾ।
ਸਹੀ ਗੱਲ ਆ।
ਸੋ ਇੱਦਾਂ ਬਣਿਆ ਸਾਡਾ ਸਬੱਬ, ਸਿੰਗਿੰਗ ਦਾ ਬਣਿਆ, ਫਿਰ ਐਲਬਮ ਆਈ ਅਤੇ ਡਿਊਟ, ਅਤੇ ਉਸ ਤੋਂ ਬਾਅਦ ਫਿਰ ਬੀਬਾ ਜੀ
ਹੂੰ।
ਫਿਰ ਮੈਂ ਆਈ।
ਆਏ 2006 'ਚ। ਹਾਂਜੀ।
ਅੱਛਾ, ਮੈਮ ਉਹਨਾਂ ਦੇ ਨਾਲ ਕਦੋਂ ਵਿਆਹ ਤੋਂ ਬਾਅਦ ਇਕੱਠਿਆਂ ਗਾਉਣਾ ਸ਼ੁਰੂ ਕੀਤਾ ਜਾਂ ਫਿਰ ਵਿਆਹ ਤੋਂ ਪਹਿਲਾਂ ਤੁਸੀਂ ਗਾ ਰਹੇ ਸੀ ਦੋਵੇਂ ਇਕੱਠੇ?
ਅਸੀਂ ਪਹਿਲਾਂ ਹੀ ਗਾ ਰਹੇ ਸੀ। 2006 ਚ ਮੈਂ ਮਿਲੀ ਸੀ ਦੀਪ ਨੂੰ ਤੇ 4-5 ਸਾਲ ਅਸੀਂ ਇਕੱਠੇ ਕੰਮ ਕੀਤਾ ਸੀ, ਫਿਰ ਉਸ ਤੋਂ ਬਾਅਦ ਮੈਰਿਜ ਕੀਤੀ ਸੀ।
ਅੱਛਾ। ਹੂੰ। ਓਕੇ।
ਹੂੰ।
ਇਹ ਮਾਨਸਾ ਤੋਂ ਨੇ, ਤੁਸੀਂ ਕਿੱਥੋਂ ਨੂੰ ਬਿਲੋਂਗ ਕਰਦੇ ਹੋ?
ਮੈਂ ਬੇਸਿਕਲੀ ਮੁਕੇਰੀਆਂ, ਹੁਸ਼ਿਆਰਪੁਰ ਡਿਸਟ੍ਰਿਕਟ, ਤੇ ਬਾਅਦ ਵਿੱਚ ਜਦੋਂ ਕਾਲਜ ਸਕੂਲਿੰਗ ਉੱਥੇ ਕੀਤੀ ਹੈ, ਕਾਲਜ 'ਚ ਪਲੱਸ 2 ਕੰਪਲੀਟ ਕਰਕੇ ਮੈਂ ਸਿੰਗਿੰਗ ਵਾਲੀ ਲਾਈਨ 'ਚ ਆ ਗਈ ਸੀ, ਪਰ ਪ੍ਰੋਫੈਸ਼ਨਲੀ ਫਿਰ ਸਟਾਰਟ ਕੀਤਾ ਸੀ।
ਅੱਛਾ, ਠੀਕ ਹੈ। ਹੂੰ। ਸਿੰਗਿੰਗ। ਹੂੰ। ਓਕੇ।
ਸ਼ੌਂਕ ਸੀ ਬਹੁਤ ਜ਼ਿਆਦਾ।
ਹਾਂ, ਤੇ ਇਹ ਚੀਜ਼ ਆਪਣੇ ਬਹੁਤ ਘੱਟ ਐਕਸੈਪਟ ਹੁੰਦੀ ਆ ਹਲੇ ਵੀ ਜੇ ਆਪਾਂ ਕਹੀਏ, ਜਾਂ ਫਿਰ ਜਿਸ ਟਾਈਮ ਤੁਸੀਂ ਵਿਆਹ ਕਰਵਾਇਆ ਜਾਂ ਉਹ ਦੌਰ ਜਿਹੜਾ ਚੱਲ ਰਿਹਾ ਸੀਗਾ ਕਿ ਗਾਇਕੀ ਤੱਕ ਠੀਕ ਆ, ਪਰ ਉਹ ਤੇਰੀ ਲਾਈਫ ਪਾਰਟਨਰ ਨਹੀਂ ਹੋ ਸਕਦੀ, ਜਾਂ ਫਿਰ ਹਾਂ ਜਿਵੇਂ ਜਸਵਿੰਦਰ ਬਰਾੜ ਉਹਨਾਂ ਦੀ ਤੁਸੀਂ ਗੱਲ ਕੀਤੀ ਹੈ, ਕਹਿੰਦੇ ਉਦੋਂ ਤਾਂ ਮਤਲਬ ਫੀਮੇਲ ਆਰਟਿਸਟ ਨੂੰ ਇਹ ਕਹਿੰਦੇ ਸੀ ਗਾਉਣ ਵਾਲੀ ਆ, ਗਾਉਣ
ਹੂੰ
ਹਾਂਜੀ।
ਵਾਲੀ ਆ, ਮਤਲਬ ਕਿ ਗਾਉਣ ਵਾਲੀ ਕੋਈ ਇੰਨਾ ਭੱਦਾ ਸ਼ਬਦ ਨਹੀਂ ਆ, ਪਰ ਉਦੋਂ ਇਹਨੂੰ ਬਹੁਤ ਹੀ ਡੈਰੋਗੇਟਰੀ ਵਰਡ
ਹੂੰ
ਹੂੰ
ਮੰਨਿਆ ਜਾਂਦਾ ਸੀਗਾ, ਹੈ ਨਾ?
ਮੰਨਿਆ ਜਾਂਦਾ ਸੀ ਜੀ।
ਤੇ ਜਦੋਂ ਤੁਸੀਂ ਦੋਵਾਂ ਨੇ ਲਾਈਫ ਇਕੱਠੇ ਬਿਤਾਉਣ ਦਾ ਸੁਪਨਾ ਸੋਚਿਆ ਜਾਂ ਇਹ ਫੈਸਲਾ ਤੁਸੀਂ ਭਾਜੀ ਘਰੇ ਦੱਸਿਆ ਹੋਣਾ ਜਾਂ ਤੁਸੀਂ ਦੱਸਿਆ ਹੋਣਾ,
ਹੂੰ।
ਜੀ।
ਕਿ ਈਜ਼ੀਲੀ ਐਕਸੈਪਟੇਬਲ ਸੀਗਾ ਸਾਰਿਆਂ ਦੇ ਲਈ?
ਜਿੱਥੋਂ ਅਸੀਂ ਜਿਹੜੇ ਜਿਹੜੇ ਪਰਿਵਾਰਾਂ 'ਚੋਂ ਅਸੀਂ ਨਿਕਲੇ ਹਾਂ ਸਟਰਗਲ ਦੇ ਵਿੱਚੋਂ, ਹੈ ਨਾ।
ਹੂੰ।
ਸੋ ਸਾਡੇ ਪੇਰੈਂਟਸ ਨੂੰ ਇੱਦਾਂ ਸੀਗਾ ਵੀ ਇਹ ਦੋਨੋਂ ਹੁਣ ਗਾਉਣ ਲੱਗ ਗਏ ਅਤੇ ਚੱਲ ਚਾਰ ਪੈਸੇ ਆਉਣ ਲੱਗ ਗਏ, ਘਰ ਦੇ ਹਾਲਾਤ ਸਹੀ ਹੋ ਗਏ।
ਹੂੰ
ਔਰ ਇੱਕ ਇਹ ਸੀਗਾ ਵੀ ਜਦੋਂ ਜਦੋਂ ਸਾਡੀ ਮਤਲਬ ਅੱਜ ਤੋਂ ਸਾਨੂੰ 20 ਕੁ ਸਾਲ ਹੋਏ ਨੇ, ਉਦੋਂ ਥੋੜ੍ਹਾ ਜਿਹਾ ਇਹ ਹੋ ਗਿਆ ਸੀ ਵੀ ਡਿਊਟ ਜਿੱਦਾਂ ਇੰਨਾ ਉਹਨਾਂ ਨੂੰ ਲੱਚਰ ਨਹੀਂ ਮੰਨਿਆ ਜਾਂਦਾ, ਪਰਿਵਾਰਿਕ ਹੋ ਗਏ ਸੀ ਔਰ ਬੜਾ ਸਾਫ ਸੁਥਰਾ ਜਿਹੜਾ ਸੀਗਾ ਬਾਈ ਬਲਕਾਰ ਸਿੱਧੂ ਵਰਗੇ ਹੈ ਨਾ, ਜਿਹੜਾ ਜਸਵਿੰਦਰ ਬੜ, ਉਹ ਇੱਕ ਹਾਂ ਬੜਾ ਸੋਹਣੇ ਸੋਹਣੇ ਗੀਤ ਸੀਗੇ ਔਰ ਪੰਜਾਬ ਔਰ ਖਾਸ ਕਰਕੇ ਵਧੀਆ ਵਧੀਆ ਘਰਾਂ ਦੇ ਮੁੰਡੇ ਕੁੜੀਆਂ ਇਸ ਲਾਈਨ ਦੇ ਵਿੱਚ ਆ ਰਹੇ ਸੀ।
ਹੂੰ ਹੂੰ। ਹਾਂ, ਉਹ ਤੇ ਦੌਰ ਰਿਹਾ ਹੀ ਸਾਰਾ ਡਿਊਟ ਸਿੰਗਿੰਗ ਦਾ। ਹੂੰ
ਸੋ ਬੜਾ ਵੱਡਾ ਯੋਗਦਾਨ ਸੀਗਾ।
ਹੂੰ
ਜਦੋਂ ਤੱਕ ਸਾਡਾ ਆਇਆ ਉਦੋਂ ਤੱਕ ਇੰਨਾ ਇਸ਼ੂ ਨਹੀਂ ਸੀਗਾ ਇਸ ਗੱਲ ਦਾ ਵੀ ਕੁੜੀ ਮੁੰਡਾ ਗਾਉਂਦਾ ਜਾਂ ਕੋਈ ਉਹ ਗਾਉਣ ਵਾਲੇ ਨੇ ਜਾਂ ਕੋਈ ਗਾਉਣ ਵਾਲੀ ਹੈ।
ਹੂੰ
ਪਰ ਸਾਡਾ ਜਦੋਂ ਸ਼ੁਰੂਆਤ ਹੋਈ, ਦੋਨੋਂ ਜਾਣੇ ਅਸੀਂ ਆਪਦੀ ਲਾਈਨ ਦੇ ਵਿੱਚ, ਲੋਕ ਸਾਨੂੰ, ਅਸੀਂ ਨਿੱਕੇ ਨਿੱਕੇ ਸੀਗੇ, ਸਾਨੂੰ ਕਹਿਣ ਲੱਗੇ ਵੀ ਇਹਨਾਂ ਦਾ ਵਿਆਹ ਹੋਣਾ ਚਾਹੀਦਾ ਹੈ ਨਾ, ਤੁਸੀਂ ਵਿਆਹ ਕਰਵਾ ਲਓ, ਹੋ ਗਿਆ।
ਹੂੰ।
ਉਹ ਕਹਿ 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 ਕੇ ਲੋਕਾਂ ਨੇ ਕਰਵਾ ਤਾ।
ਅੱਛਾ ਅੱਛਾ।
ਹਾਂ, ਅਤੇ ਫਿਰ ਘਰਦਿਆਂ ਨੂੰ ਵੀ ਪਤਾ ਸੀ ਵੀ ਇਹ ਦੋਨੋਂ ਇੱਕ ਦੂਜੇ ਨਾਲ ਹੀ ਹੈ ਨਾ, ਕਿਉਂਕਿ ਕੋਈ ਵੀ ਕੰਮ ਜਦੋਂ ਦੋ ਜਾਣਿਆਂ ਦਾ ਹੋਵੇ, ਖਾਸ ਕਰਕੇ ਡਿਊਟ ਜੋੜੀ ਹੋਵੇ, ਤਾਂ ਫਿਰ ਦੋਨੇ ਇੱਕ ਦੂਜੇ ਨਾਲ ਆ।
ਹੂੰ। ਬਿਲਕੁਲ।
ਜੇ ਇੱਕ ਬੰਦਾ ਇੱਧਰ ਉੱਧਰ ਹੋ ਗਿਆ ਤਾਂ ਗੱਡੀ ਹਿੱਲ ਜਾਣੀ ਸੀ।
ਹੂੰ ਹੂੰ।
ਹਾਂਜੀ।
ਜਦੋਂ ਤੁਹਾਡਾ ਵਿਆਹ ਹੋਇਆ ਸੀਗਾ, ਤੁਸੀਂ ਕਿਤੇ ਨਾ ਕਿਤੇ ਡਾਊਟ ਜਾਂ ਕਨਫਿਊਜ਼ਡ ਸੀਗੇ ਕਿ ਹੁਣ ਮੈਂ ਇੱਕ ਵਾਈਫ ਬਣਾ ਜਾਂ ਮੇਰੀ ਆਰਟਿਸਟ ਦੀ ਆਇਡੈਂਟੀਟੀ ਆ ਜਿਹੜੀ ਉਹ ਮੈਨੂੰ ਉੱਪਰ ਰੱਖਣੀ ਚਾਹੀਦੀ ਆ, ਜਾਂ ਫਿਰ ਸਾਰੇ ਜਣੇ ਮੇਰੇ ਤੋਂ ਨੂੰਹ ਦਾ ਜਾਂ ਹੋਰ ਜਿੰਨੇ ਆਪਣੇ ਰਿਸ਼ਤੇ ਬਣ ਜਾਂਦੇ ਨੇ ਕਿ ਮੈਨੂੰ ਉਸ ਰੂਪ 'ਚ ਦੇਖਦੇ ਨੇ, ਪਰ ਮੈਂ ਇੱਕ ਆਰਟਿਸਟ ਹਾਂ, ਮੇਰੀ ਇੱਕ ਇੰਡੀਵਿਜੂਅਲ ਪਰਸਨੈਲਿਟੀ ਆ?
ਹੂੰ। ਹਾਂਜੀ। ਹੂੰ। ਹੂੰ। ਉਸ ਟਾਈਮ ਇੱਕਦਮ ਜਦੋਂ ਲਾਈਫ ਦੇ ਵਿੱਚ ਚੇਂਜ ਆਉਂਦਾ ਤਾਂ ਨੈਚੁਰਲੀ ਮੈਨੂੰ ਵੀ ਬੜਾ, ਪਹਿਲਾਂ ਤਾਂ ਮੈਨੂੰ ਇਹੀ ਐਕਸੈਪਟ ਕਰਨਾ ਔਖਾ ਲੱਗਦਾ ਕਿ ਮੇਰਾ ਵਿਆਹ ਹੋ ਗਿਆ ਸੱਚੀ।
<laughs> ਠੀਕ ਹੈ।
ਛੋਟੀ ਵੀ ਸੀ ਏਜ ਉਦੋਂ।
ਹੂੰ
ਔਰ ਪਰ ਪੇਰੈਂਟਸ ਦੇ ਲਈ ਕਾਫੀ ਰਿਲੀਫ ਸੀਗਾ ਕਿ ਠੀਕ ਹੈ, ਹੁਣ ਉਹਨਾਂ ਨੇ ਕਾਫੀ ਦੇਰ ਦਾ ਕਹਿ ਰਹੇ ਸੀ ਚਲੋ ਤੁਸੀਂ ਇਕੱਠੇ ਕਰਾਉਣਾ ਤਾਂ ਹੈਗਾ ਹੀ, ਇੱਕ ਦਿਨ ਹੁਣੀ ਕਰਵਾ ਲਓ, ਹੈ ਨਾ।
ਹੂੰ ਹੂੰ ਹੂੰ
ਤੇ ਫਿਰ ਘਰਦਿਆਂ ਨੇ ਡਿਸੀਜਨ ਲਿੱਤਾ ਕਿ ਹਾਂ ਹੁਣ ਸਹੀ ਟਾਈਮ ਹੈ ਵਿਆਹ ਕਰਾਉਣ ਦਾ।
ਹੂੰ
ਤੇ ਦੀਪ ਜੀ ਵੀ ਕਹਿਣ ਲੱਗ ਗਏ ਜੇ ਵਿਆਹ ਕਰਾਉਣਾ ਤਾਂ ਹੁਣ ਕਰਵਾ ਲੈ।
ਹੂੰ।
ਤੇ ਹਾਂਜੀ।
ਪਰ ਜਦੋਂ ਤੁਸੀਂ ਸਹੁਰੇ ਘਰੇ ਗਏ ਸੀਗੇ ਵਿਆਹ ਕੇ, ਉਦੋਂ ਤੁਹਾਨੂੰ ਲੱਗਦਾ ਸੀ, ਕਿਉਂਕਿ ਤੁਸੀਂ ਆਲਰੇਡੀ ਆਰਟਿਸਟ ਸੀਗੇ, ਇਸਟੈਬਲਿਸ਼ ਸੀਗੇ, ਤਾਂ ਕਿ ਮੈਂ ਇੱਥੇ ਹੁਣ ਨੂੰਹ ਬਣ ਕੇ ਰਵਾਂ ਜਾਂ ਆਰਟਿਸਟ ਬਣ ਕੇ ਰਵਾਂ, ਕਿਤੇ ਕੋਈ ਪਰਸਨੈਲਿਟੀ?
ਹੂੰ। ਹਾਂਜੀ। ਐਕਚੁਅਲੀ ਪਰਿਵਾਰ ਪਹਿਲਾਂ ਹੀ ਇੱਕ ਦੂਜੇ ਨੂੰ ਇੰਨਾ ਜਾਣਦੇ ਸੀਗੇ, ਸੋ ਮੰਮੀ ਦੇ ਨਾਲ ਵੀ ਕਾਫੀ ਪਿਆਰ ਸੀਗਾ।
ਹੂੰ ਹੂੰ।
ਸੋ ਆਰਟਿਸਟ ਵਾਲਾ ਦਿਮਾਗ 'ਚ ਕਦੀ ਇੱਦਾਂ ਰਿਹਾ ਨਹੀਂ ਸੀ ਮੇਰੇ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਫੈਮਿਲੀ 'ਚ ਹੁੰਦੇ ਆ ਤਾਂ ਫੈਮਿਲੀ ਵਰਗਾ ਨੇਚਰ ਹੁੰਦਾ, ਆਰਟਿਸਟ ਹੁੰਦੇ ਆ ਸਿਰਫ ਸਟੇਜ 'ਤੇ।
ਅੱਛਾ। ਹੂੰ ਹੂੰ
ਸੋ ਸਾਡਾ ਦੋਨਾਂ ਦਾ ਨੇਚਰ ਸ਼ੁਰੂ ਤੋਂ ਇੱਦਾਂ ਦਾ ਹੀ ਰਿਹਾ ਵਾ।
ਹੂੰ।
ਜੀ।
ਤੁਸੀਂ ਕਹੀ ਜਾਂਦੇ ਹੋ ਕਿ ਉਦੋਂ ਉਮਰ ਵੀ ਛੋਟੀ ਸੀ, ਸਾਨੂੰ ਤਾਂ ਐਂ ਲੱਗਦਾ ਤੁਸੀਂ ਹਾਲੇ ਵੀ ਬਹੁਤੇ ਵੱਡੇ ਨੇ।
ਅਸੀਂ ਵੰਡੇ ਜਿਹੇ ਹੋਏ ਸੀ ਕੰਮ ਵੀ, ਹੁਣ ਵੀ ਵੰਡੇ ਹੋਏ ਨੇ, ਬਸ ਵੀ ਘਰ ਦੀਆਂ ਜ਼ਿੰਮੇਵਾਰੀਆਂ ਇਹਨੇ ਸਾਂਭਣੀਆਂ ਸਾਰੀਆਂ, ਸਟੇਜ ਵਾਲੀਆਂ, ਬਾਕੀ ਕਾਰੋਬਾਰ ਸਾਰਾ ਕੁਛ ਮੈਨੂੰ ਹੁੰਦਾ ਵੀ ਮੈਨੂੰ ਟੈਨਸ਼ਨ ਹੁੰਦੀ ਆ, ਉਹਦੇ ਕਰਕੇ ਵਧੀਆ ਲੰਘੀ ਜਾਂਦੀ ਆ।
ਹੂੰ ਹੂੰ।